Ludhiana ਦੇ ਪਿੰਡ ਬਲੋਕੇ ਕੇ ਗ੍ਰੀਨ ਐਵੇਨਿਊ ਵਿਖੇ ਭਾਜਪਾ ਆਗੂ ਰਾਹੁਲ ਸ਼ਰਮਾ ਦੀ ਅਗਵਾਈ ਹੇਠ ਛੱਬੀ ਜਨਵਰੀ ਗਣਤੰਤਰ ਦਿਵਸ ਦਾ ਦਿਹਾੜਾ ਬੜੀ ਧੂਮਧਾਮ ਨਾਲ ਮਨਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਭਾਜਪਾ ਹਲਕਾ ਦਿਹਾਤੀ ਰਮਿੰਦਰ ਸਿੰਘ ਸੰਗੋਵਾਲ ਨੇ ਸ਼ਿਰਕਤ ਕੀਤੀ।
ਅੱਜ ਛੱਬੀ ਜਨਵਰੀ ਦਾ ਪ੍ਰੋਗਰਾਮ ਪਿੰਡ ਬੱਲੋਕੇ ਦੇ ਵਿੱਚ ਗ੍ਰੀਨ ਐਵਨਿਊ 'ਚ ਬਣਾਇਆ ਗਿਆ। ਇੱਥੇ ਸਾਡੇ ਦਿਹਾਤੀ ਦੇ ਪ੍ਰਧਾਨ ਰਮਿੰਦਰ ਸੰਗੋਵਾਲ ਜੀ ਮੁੱਖ ਅਤਿਥੀ ਆਏ, ਜਿਨ੍ਹਾਂ ਨੇ ਝੰਡਾ ਲਹਿਰਾਇਆ। ਅਸੀਂ ਗਣਤੰਤਰ ਗਣਤੰਤਰ ਦਿਵਸ ਦੀਆਂ ਸਾਰਿਆਂ ਨੂੰ ਸ਼ੁਭਕਾਮਨਾਵਾਂ ਦਿੰਦੇ ਹਾਂ। ਇੱਥੇ ਦੇ ਗ੍ਰੀਨ ਐਵਨਿਊ ਦੇ ਵਸਨੀਕਾਂ ਨੇ ਸਾਡਾ ਪੂਰਾ ਸਪੋਰਟ ਕੀਤਾ ਫੰਕਸ਼ਨ ਕਰਨ 'ਚ। ਕੁਲਦੀਪ ਸਿੰਘ ਜੀ ਨੇ ਸਪੋਰਟ ਕੀਤੀ ਸਾਡੀ ਔਰ ਉਹਨਾਂ ਦੀ ਟੀਮ ਨੇ, ਸਮੁੱਚੀ ਟੀਮ ਨੇ ਔਰ ਸਮੂਹ ਇਲਾਕਾ ਨਿਵਾਸੀਆਂ ਨੇ ਸਪੋਰਟ ਕੀਤੀ। ਤੁਸੀਂ ਦੇਖਿਆ ਇੱਥੇ ਕਿੰਨਾ ਇਕੱਠ ਸੀ। ਇੱਥੇ ਲੋਕਾਂ ਨੂੰ ਲੱਡੂ ਵੰਡੇ ਗਏ ਹੈ, ਖੁਸ਼ੀ ਮਨਾਈ ਗਈ ਹੈ, ਬਹੁਤ ਵਧੀਆ ਲੱਗਿਆ ਇੱਥੇ ਆ ਕੇ।
ਸਿਲੰਡਰ ਵੀ ਵੰਡੇ ਗਏ ਜੀ।
ਸਿਲੰਡਰ ਵੀ ਵੰਡੇ ਗਏ। ਅੱਜ ਕੰਚਨ ਸ਼ਰਮਾ ਜੀ ਦੀ ਅਧਿਅਕਸ਼ਤਾ 'ਚ ਇੱਥੇ ਪੰਜਾਹ ਸਿਲੰਡਰ ਵੰਡੇ ਗਏ ਹੈ।
ਤੇ ਕਿਸ ਤਰ੍ਹਾਂ ਦੇ ਆਉਣ ਵਾਲੇ ਸਮੇਂ 'ਚ ਕੰਮ ਕੀਤੇ ਜਾਣਗੇ?
ਦੇਖੋ, ਲੋਕ ਸੇਵਾ ਦੇ ਕੰਮ ਚੱਲੀ ਜਾਣਗੇ, ਆਉਣ ਵਾਲੇ ਟਾਈਮ 'ਚ ਚੱਲਦੇ ਰਹਿਣਗੇ।
ਸਤਿ ਸ਼੍ਰੀ ਅਕਾਲ ਜੀ। ਅੱਜ ਰਿਪਬਲਿਕ ਡੇ ਦੇ ਉੱਤੇ ਬੱਲੋਕੇ ਪਿੰਡ ਦੇ ਵਿੱਚ ਪਹੁੰਚੇ ਸੀ। ਇੱਥੇ ਅਸੀਂ ਆ ਕੇ ਇੱਕ ਗੈਸ ਸਿਲੰਡਰਾਂ ਦਾ ਵੀ ਸਾਡੇ ਜੇ ਮੰਡਲ ਪ੍ਰਧਾਨ ਨੇ ਰੋਹਿਤ ਜੀ ਤੇ ਸਾਡੀ ਸਮੁੱਚੀ ਟੀਮ, ਹਰਪ੍ਰੀਤ ਜੀ ਜਨਰਲ ਸਕੱਤਰ ਤੇ ਸਾਡੇ ਜਨਰਲ ਸਕੱਤਰ ਇਸ ਮੰਡਲ ਦੇ, ਸਾਰੀ ਟੀਮ ਨੇ ਰਲ ਕੇ ਇੱਕ ਗੈਸ ਸਿਲੰਡਰ ਵੰਡਣ ਲਈ ਜੋ ਉਜਵਲਾ ਯੋਜਨਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਚਲਾਈ ਹੋਈ ਆ, ਉਹਨਾਂ ਨੂੰ ਉਹਦਾ ਵੀ ਪ੍ਰਬੰਧ ਕੀਤਾ ਹੋਇਆ ਸੀ। ਅੱਜ ਇਸ ਸਮਾਗਮ ਦੇ ਵਿੱਚ ਆਏ ਹਾਂ, ਬਹੁਤ ਵਧੀਆ ਲੱਗਿਆ। ਅਸੀਂ ਧੰਨਵਾਦ ਕਰਦੇ ਹਾਂ ਸੁਵਿਧਾ ਗੈਸ ਇੰਡੀਅਨ ਗੈਸ ਏਜੰਸੀ ਵਾਲੇ, ਜਿਨ੍ਹਾਂ ਨੇ ਇੱਥੇ ਨਾਲ ਇਹਨਾਂ ਦੀ ਹੈਲਪ ਕੀਤੀ ਆ, ਅਤੇ ਜਿੰਨੀ ਵੀ ਐਨ ਜੀ ਓ ਸਾਡੇ ਇੱਥੇ ਮੈਮ ਨੇ, ਉਹਨਾਂ ਨੇ ਆ ਕੇ ਇਹਨਾਂ ਦੇ ਨਾਲ ਸਹਿਯੋਗ ਦਿੱਤਾ। ਸਾਡੀ ਟੀਮ ਦੇ ਸਾਰਿਆਂ ਦਾ ਧੰਨਵਾਦ ਆ, ਜੋ ਗਰੀਬ ਪਰਿਵਾਰਾਂ ਨੂੰ ਘਰਾਂ ਦੇ ਵਿੱਚ ਸਿਲੰਡਰ ਮਿਲੇ ਨੇ। ਇਹ ਬਹੁਤ ਵੱਡਾ ਉਪਰਾਲਾ। ਸਾਡੇ ਨਰਿੰਦਰ ਮੋਦੀ ਜੀ ਨੇ ਗਰੀਬਾਂ ਲਈ ਸਕੀਮਾਂ ਬਹੁਤ ਚਲਾਈਆਂ ਨੇ, ਪਰ ਉਹ ਸੈਂਟਰ ਤੋਂ ਗਰਾਊਂਡ ਲੈਵਲ ਤੱਕ ਨਹੀਂ ਪਹੁੰਚ ਰਹੀਆਂ। ਉਹ ਪੰਜਾਬ ਸਰਕਾਰ ਵੀ ਉਹਦਾ ਪ੍ਰਚਾਰ ਨਹੀਂ ਕਰ ਰਹੀ। ਅਸੀਂ ਹੁਣ ਆਪਦੀ ਟੀਮ ਦੀ ਡਿਊਟੀ ਲਾਈ ਆ। ਸਾਡੇ ਜਿੰਨੇ ਪ੍ਰਵੀਨ ਸੋਹੀ ਜੀ, ਜਿੰਨੇ ਮੇਰੇ ਨਾਲ ਟੀਮ ਆਈ ਆ, ਸਾਰੇ ਇੱਥੇ ਲੱਗੇ ਹੋਏ ਨੇ, ਰਾਹੁਲ ਜੀ ਲੱਗੇ ਨੇ, ਸਾਰੇ ਲੱਗੇ ਹੋਏ ਨੇ ਇਸ ਇਹਨਾਂ ਸਕੀਮਾਂ ਨੂੰ ਗਰਾਊਂਡ ਲੈਵਲ ਤੱਕ ਪਹੁੰਚਾਉਣ ਲਈ।
Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।